ਪ੍ਰਭੂ ਯਿਸੂ ਮਸੀਹ ਜੀ ਦੇ ਪ੍ਰਗਟ ਦਿਹਾੜੇ ਦੇ ਸਬੰਧ ਵਿੱਚ ਵਿਸ਼ਾਲ ਸ਼ੋਭਾ ਯਾਤਰਾ ਪੰਕਜ ਰੰਧਾਵਾ ਮਿਨਿਸਟਰੀ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਧੂਮਧਾਮ ਨਾਲ ਕੱਢੀ ਗਈ। ਵਿਸ਼ੇਸ਼ ਤੌਰ ਤੇ ਸ਼ੋਭਾ ਯਾਤਰਾ ਵਿੱਚ ਪੰਜਾਬ ਘੱਟ ਗਿਣਤੀ ਕਮਿਸ਼ਨ ਚੇਅਰਮੈਨ ਜਤਿੰਦਰ ਗੌਰਵ ਨੇ ਸ਼ਮੂਲੀਅਤ ਕੀਤੀ ਅਤੇ ਹੋਰ ਵੀ ਕਈ ਮਸੀਹ ਲੀਡਰ ਅਤੇ ਐਸਪੀ ਮੈਡਮ ਜਸਵੰਤ ਕੌਰ ਵੀ ਮੌਜੂਦ ਰਹੇ। ਕ੍ਰਿਸਚੀਅਨ ਸਮਾਜ ਦੇ ਜਸਪਾਲ ਮਸੀਹ ਪਾਸਟਰ, ਲੁਕਸ ਮਸੀਹ ਪ੍ਰਧਾਨ, ਬੰਟੀ ਅਜਨਾਲਾ ਅਤੇ ਹੋਰ ਵੀ ਕਈ ਮਸੀਹ ਆਗੂ, ਮਸੀਹ ਲੀਡਰ ਇਸ ਸ਼ੋਭਾ ਯਾਤਰਾ ਵਿੱਚ ਪਹੁੰਚੇ। ਇਹ ਸ਼ੋਭਾ ਯਾਤਰਾ ਪਿੰਡ ਏਬਨ ਕਲਾਂ ਤੋਂ ਹੁੰਦੇ ਹੋਏ ਸ਼ਹਿਰ ਦੇ ਵੱਖ-ਵੱਖ ਇਲਾਕਿਆਂ ਵਿੱਚ ਜਾ ਕੇ ਹਾਲ ਗੇਟ ਸਮਾਪਤ ਹੋਈ, ਜਿੱਥੇ ਪ੍ਰਭੂ ਯਿਸੂ ਮਸੀਹ ਜੀ ਦਾ ਪ੍ਰਾਰਥਨਾਵਾਂ ਕੀਤੀ ਗਈ ਅਤੇ ਇਸ ਸ਼ੋਭਾ ਯਾਤਰਾ ਨੂੰ ਹਾਲ ਗੇਟ ਵਿਖੇ ਸਮਾਪਤ ਕੀਤਾ ਗਿਆ।
ਸ਼ੈਤਾਨ ਪੈਰਾਂ ਥੱਲੇ, ਯਿਸੂ ਦੀ ਬੱਲੇ ਬੱਲੇ। ਸ਼ੈਤਾਨ ਪੈਰਾਂ ਥੱਲੇ, ਯਿਸੂ ਦੀ ਬੱਲੇ ਬੱਲੇ, ਯਿਸੂ ਤੇਰੀ ਬੱਲੇ ਬੱਲੇ।
ਬੱਲੇ ਬੱਲੇ ਯਿਸੂ ਤੇਰੀ ਬੱਲੇ ਬੱਲੇ, ਰੱਖਿਆ ਸ਼ੈਤਾਨ ਨੂੰ ਪੈਰ ਥੱਲੇ।
ਬੱਲੇ ਬੱਲੇ, ਸ਼ੈਤਾਨ ਨੂੰ ਪੈਰਾਂ ਥੱਲੇ, ਯਿਸੂ ਦੀ ਬੱਲੇ ਬੱਲੇ, ਸ਼ੈਤਾਨ ਨੂੰ ਪੈਰਾਂ ਥੱਲੇ, ਯਿਸੂ ਦੀ ਬੱਲੇ ਬੱਲੇ, ਸ਼ੈਤਾਨ ਨੂੰ ਪੈਰਾਂ ਥੱਲੇ,
ਯਿਸੂ ਦੀ ਬੱਲੇ ਬੱਲੇ।
ਚਾਂਦੀ ਆ, ਹੀਰੇ ਮੋਤੀ ਆ। ਮੇਰੇ ਫਾਦਰ ਸਾਹਿਬ ਆ, ਉਹਨੂੰ ਹਾਰਟ ਦੀ ਪ੍ਰੋਬਲਮ ਸੀ ਔਰ ਇੰਨੇ ਲੱਖ ਪਰਮੇਸ਼ਰ ਨੇ ਬਚਾਤੇ ਉਹਨਾਂ ਦੇ। 25 ਲੱਖ ਤੇ ਛੋਟੀ ਜਿਹੀ ਗੱਲ ਆ। ਜਿਹੜਾ ਇੰਨਾ ਪਰਮੇਸ਼ਰ ਮਹਾਨ, ਇੰਨਾ ਵੱਡਾ ਪਰਮੇਸ਼ਰ ਆ, ਜਿਹਨੇ ਜ਼ਿੰਦਗੀ ਬਖਸ਼ਤੀ ਹੈ, 25 ਲੱਖ ਕੀ ਕਰਾਂਗੇ ਆਪਾਂ ਲੈ ਕੇ?
ਕਿੰਨੇ ਮੇਰੀ ਗੱਲ ਨੂੰ ਸਮਝ ਰਹੇ ਹੋ? ਇਸ ਲਈ ਮੈਂ ਅੱਜ ਅੰਮ੍ਰਿਤਸਰ ਲਈ ਇਹੀ ਪ੍ਰੇਅਰ ਕਰ ਰਿਹਾ ਸੀ ਕਿ ਸਾਰਿਆਂ ਨੂੰ ਇੱਕ ਮੰਚ ਤੇ ਇਕੱਠਾ ਕਰਾਂ। ਨੈਕਸਟ ਈਅਰ ਹੋਰ ਅਸੀਂ ਵਧੀਆ ਕਰਾਂਗੇ, ਤਾਂ ਕਿ ਆਪਾਂ ਸਾਰੇ ਲੋਕਾਂ ਨੂੰ ਇਕੱਠਾ ਕਰ ਸਕੀਏ, ਇੱਕ ਮਨ ਕਰ ਸਕੀਏ। ਹਾਂ, ਸਾਰੇ ਅਲੱਗ-ਅਲੱਗ ਚਰਚਿਸ ਤੋਂ ਹੋ ਸਕਦੇ ਆ, ਲੇਕਿਨ ਸਾਡਾ ਪਰਮੇਸ਼ਵਰ, ਸਾਡਾ ਪਿਓ ਇੱਕ ਹੀ ਹੈ, ਉਹਦਾ ਨਾਮ ਯਿਸੂ ਮਸੀਹ ਆ। ਹਾਲੇਲੂਇਆ। ਕਿੰਨੇ ਮੇਰੀ ਗੱਲ ਨੂੰ ਸਮਝ ਰਹੇ ਹੋ? ਪਿਓ ਇੱਕ ਹੀ ਸਾਡਾ, ਉਹਦਾ ਨਾਮ ਕੀ, ਮੈਨੂੰ ਦੱਸੋ। ਚਰਚਾਂ ਅਲੱਗ-ਅਲੱਗ ਹੋ ਸਕਦੀਆਂ, ਲੇਕਿਨ ਜਾਣਾ ਆਪਾਂ ਸਾਰਿਆਂ ਨੇ ਇੱਕੋ ਹੀ ਘਰ ਦੇ ਵਿੱਚ ਆ, ਸਵਰਗ ਦੇ ਵਿੱਚ। ਹਾਲੇਲੂਇਆ। ਕਿੰਨੇ ਮੇਰੀ ਗੱਲ ਨੂੰ ਸਮਝ ਰਹੇ ਹੋ? ਮੇਰੀ ਪ੍ਰੇਅਰ ਇਹੀ ਆ ਕਿ ਤੁਸੀਂ ਇੱਦਾਂ ਵੱਧਦੇ ਜਾਓ। ਪ੍ਰਭੂ ਯਿਸੂ ਮਸੀਹ ਦੇ ਆਉਣ ਦਾ ਸਮੇਂ ਬਹੁਤ ਨਿਕਟ ਆ ਚੁੱਕਾ ਹੈ। ਹਾਲੇਲੂਇਆ। ਤੇ ਤੋਬਾ ਕਰ ਲਓ। ਵਚਨ 'ਚ ਲਿਖਾ, ਤੋਬਾ ਕਰ, ਉਹੀ ਸਵਰਗ ਉਠਾਇਆ ਜਾਏਗਾ। ਹਾਲੇਲੂਇਆ। ਔਰ ਅੱਜ ਅਸੀਂ ਆਹੀ ਪਿਆਰ ਦਾ ਸੰਦੇਸ਼ ਦੇ ਰਹੇ ਹਾਂ ਲੋਕਾਂ ਦੇ ਵਿੱਚ ਕਿ ਜਿਹੜੇ ਲੋਕ फादर, प्रभु परमेश्वर पिता, मैं धन्यवाद करता हूँ प्रभु, सब बातों के लिए, सब कामों के लिए। मेरे परमेश्वर पिता, आप महान हैं प्रभु। ਖੁਦਾਵੰਦ, ਤੁਸੀਂ ਅੱਜ ਸਾਰਿਆਂ ਨੂੰ ਇਕੱਠਾ ਕੀਤਾ ਪ੍ਰਭੂ, ਮੈਂ ਤੁਹਾਡਾ ਧੰਨਵਾਦ ਕਰਦਾ ਹਾਂ ਮੇਰੇ ਪਰਮੇਸ਼ਰ ਪ੍ਰਭੂ। ਖੁਦਾਵੰਦ, ਕਿ ਅੰਮ੍ਰਿਤਸਰ ਦੇ ਵਿੱਚ ਖੁਦਾਵੰਦ, ਇਹ ਸਭ ਲੋਕ ਜੋ ਇਕੱਠਾ ਹੋ ਸਕੇ, ਇਹਨਾਂ ਨੇ ਪ੍ਰੇਮ ਨੂੰ ਦਿਖਾਇਆ ਪਰਮੇਸ਼ਵਰ, ਸਭ ਚੀਜ਼ਾਂ ਨੂੰ, ਬੈਰ ਵਿਰੋਧ ਨੂੰ ਕੱਢ ਕੇ, ਹਰ ਇੱਕ ਚੀਜ਼ ਨੂੰ ਕੱਢ ਕੇ ਇਕੱਠੇ ਹੋਏ ਨੇ। ਖੁਦਾਵੰਦ, ਇਹਨਾਂ ਨੂੰ ਬਲੈਸ ਕਰ ਪ੍ਰਭੂ, ਇਹਨਾਂ ਦੀ ਜ਼ਿੰਦਗੀਆਂ 'ਚ ਕੰਮ ਕਰ ਪਰਮੇਸ਼ਵਰ। ਜਿਹੜੇ ਇਹਨਾਂ ਨਾਲ ਆਏ ਨੇ ਪ੍ਰਭੂ, ਜੋ ਤੈਨੂੰ ਨਹੀਂ ਜਾਣਦੇ ਪ੍ਰਭੂ, ਤੇਰਾ ਆਤਮਾ ਉਹਨਾਂ ਨੂੰ ਛੂਏ ਪਰਮੇਸ਼ਵਰ। ਅੱਜ ਉਹ ਆਜ਼ਾਦ ਹੋ ਕੇ ਜਾਏਂ, ਚੰਗਿਆਈ ਹੋਣੇ ਪਾਏਂ, ਛੁਟਕਾਰੇ ਹੋ ਸਕਣ, ਬੰਧਨ ਟੁੱਟਣ, ਬਿਮਾਰੀਆਂ ਜਾਣ, ਸਭ ਦੁਸ਼ਟ ਆਤਮਾਵਾਂ ਇਹਨਾਂ ਨੂੰ ਛੱਡ ਕੇ ਜਾਣ। ਔਰ ਖੁਦਾਵੰਦ ਪ੍ਰਭੂ, ਅੱਜ ਇਹ ਬਰਕਤ ਪਾਣ, ਇਹਨਾਂ ਦੀ ਗਵਾਹੀਆਂ ਬਣਨ। ਨਵਾਂ ਸਾਲ ਬਰਕਤ ਨਾਲ ਭਰਿਆ ਹੋਇਆ, ਆਸ਼ੀਸ਼ ਨਾਲ ਭਰਿਆ ਹੋਇਆ, ਸਾਮਰਥ ਨਾਲ ਭਰਿਆ ਹੋਇਆ, ਉਚਾਈਆਂ ਨਾਲ ਭਰਿਆ ਹੋਇਆ ਖੁਦਾਵੰਦ ਆਨੇ ਪਾਏ ਯੀਸ਼ੂ ਕੇ ਨਾਮ ਦੇ ਵਿੱਚ।
ਖੁਦਾਵੰਦ, ਇੱਕ ਇੱਕ ਜਨ ਨੂੰ ਮੈਂ ਤੇਰੇ ਲਹੂ 'ਚ ਕਵਰ ਕਰਦਾ ਹਾਂ। ਖੁਦਾਵੰਦ, ਇਹਨਾਂ ਦੀ ਬਾਈਕ, ਇਹਨਾਂ ਦੀ ਗੱਡੀਆਂ ਨੂੰ ਤੇਰੇ ਲਹੂ 'ਚ ਮੈਂ ਕਵਰ ਕਰਦਾ ਹਾਂ ਪ੍ਰਭੂ। ਖੁਦਾਵੰਦ, ਇਹਨਾਂ ਦੀ ਆਉਣ 'ਚ ਮਦਦ ਸਹਾਇਤਾ ਕੀਤੀ, ਜਾਣ ਤੋਂ ਮਦਦ ਸਹਾਇਤਾ ਕਰੀਂ ਪਰਮੇਸ਼ਵਰ। ਤੇਰੀ ਦਇਆ, ਤੇਰਾ ਫਜ਼ਲ ਸਦਾ ਅੰਮ੍ਰਿਤਸਰ ਦੇ ਉੱਪਰ, ਇਸ ਦੇਸ਼ ਦੇ ਉੱਪਰ, ਇੰਡੀਆ ਦੇ ਉੱਪਰ, ਸਾਡੇ ਭਾਰਤ ਦੇਸ਼ ਦੇ ਉੱਪਰ ਬਣਿਆ ਰਵੇ ਮੇਰੇ ਪਰਮੇਸ਼ਵਰ ਪ੍ਰਭੂ। ਖੁਦਾਵੰਦ, ਉਹ ਸਾਡਾ ਭਾਰਤ ਦੇਸ਼, ਸਾਡਾ ਇੰਡੀਆ ਵਧਦਾ ਜਾਏ ਔਰ ਪ੍ਰੇਮ ਵਧਦਾ ਜਾਏ, ਸਾਰੇ ਧਰਮਾਂ ਦੇ ਲੋਕ ਇੱਕ ਮਨ ਹੋ ਕੇ ਤੇ ਚ ਵਧਦੇ ਜਾਣ ਮੇਰੇ ਪਰਮੇਸ਼ਵਰ ਪ੍ਰਭੂ। ਤੇਰੀ ਦਇਆ, ਤੇਰੀ ਕਿਰਪਾ ਇਹਨਾਂ ਤੇ ਬਣੀ ਰਵੇ। ਯੀਸ਼ੂ ਦੇ ਨਾਂ 'ਚ ਮੰਗਦੇ ਹਾਂ, ਆਮੀਨ। ਉੱਚੀ ਆਵਾਜ਼ ਨਾਲ ਬੋਲੋ, ਹਾਲੇਲੂਇਆ।
ਹਾਲੇਲੂਇਆ। ਸੋ ਮੈਂ ਬੇਨਤੀ ਕਰਾਂਗਾ ਕਿ ਅੱਜ ਦੀ ਜਿਹੜੀ ਆਰਗੇਨਾਈਜ਼ਰ ਟੀਮ ਹੈ।
ਰੰਧਾਵਾ ਜੀ, ਜਿਸ ਤਰ੍ਹਾਂ ਕਿ ਹਰ ਸਾਲ ਤੁਹਾਡੇ ਵੱਲੋਂ ਸ਼ੋਭਾ ਯਾਤਰਾ ਕੱਢੀ ਜਾਂਦੀ ਹੈ ਕਲਾ ਤੋਂ, ਤੇ ਇਸ ਵਾਰ ਵੀ ਬਹੁਤ ਧੂਮਧਾਮ ਨਾਲ ਤੁਹਾਡੇ ਵੱਲੋਂ ਸ਼ੋਭਾ ਯਾਤਰਾ ਕੱਢੀ ਆ। ਚੇਅਰਮੈਨ ਜਤਿੰਦਰ ਗੌਰਵ ਜੀ ਵੀ ਇਸ ਵਿੱਚ ਸ਼ਾਮਲ ਹੋਏ ਨੇ, ਹੋਰ ਵੀ ਕਾਫੀ ਲੀਡਰ ਸਾਹਿਬਾਨ ਵੀ ਸ਼ਾਮਿਲ ਹੋਏ ਨੇ, ਤੇ ਕੀ ਕਹਿਣਾ ਚਾਹੋਗੇ?
ਮੈਂ ਪ੍ਰਭੂ ਯਿਸੂ ਮਸੀਹ ਦਾ ਧੰਨਵਾਦ ਕਰਦਾ ਹਾਂ ਕਿ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਸ਼ੋਭਾ ਯਾਤਰਾ ਨਿਕਲੀ ਆ ਔਰ ਜਿਹੜੀ ਇਸ ਵਾਰ ਦੀ ਜਿਹੜੀ ਸ਼ੋਭਾ ਯਾਤਰਾ ਹੈ, ਉਹ ਸੁਪਰ ਡੂਪਰ ਬਲੈਸ ਸ਼ੋਭਾ ਯਾਤਰਾ ਹੈਗੀ ਹੈ ਅੰਮ੍ਰਿਤਸਰ ਦੀ। ਕਿ ਪ੍ਰਧਾਨ ਜੀ ਮੈਨੂੰ ਕਹਿ ਰਹੇ ਸੀ ਕਿ ਨੰਬਰ 1 ਸ਼ੋਭਾ ਯਾਤਰਾ ਹੈਗੀ ਤੁਹਾਡੀ ਇਸ ਵਾਰ ਦੀ। ਹਾਲੇਲੂਇਆ। ਤੁਹਾਨੂੰ ਸਾਰਿਆਂ ਨੂੰ ਵਧਾਈ ਦਿੰਦਾ ਮੈਂ ਔਰ ਮੈਂ ਦੱਸਣਾ ਚਾਹੁੰਦਾ ਕਿ ਪ੍ਰਭੂ ਯਿਸੂ ਮਸੀਹ ਕੋਈ ਧਰਮ ਜਾਤ ਨੂੰ ਚੇਂਜ ਨਹੀਂ ਕਰਦੇ। ਮੇਰਾ ਨਾਮ ਪੰਕਜ ਆ, ਅੱਜ ਵੀ ਮੇਰਾ ਨਾਮ ਉਹੀ ਪੰਕਜ ਹੀ ਆ, ਕੋਈ ਮੇਰਾ ਨਾਮ ਨਹੀਂ ਚੇਂਜ ਹੋਇਆ। ਕੋਈ ਲੋਕ ਕਹਿੰਦੇ ਆ ਕਿ 25 ਲੱਖ ਰੁਪਏ ਦੇ ਕੇ ਤੇ ਮਤਲਬ ਧਰਮ ਚੇਂਜ ਕਰਦੇ ਆ। ਮੈਂ ਤੁਹਾਨੂੰ ਕਲੀਅਰ ਕਰਨਾ ਚਾਹੁੰਦਾ ਇਸ ਟੌਪਿਕ ਨੂੰ ਮੈਂ ਕਿਉਂ ਬਾਰ-ਬਾਰ ਲੈ ਰਿਹਾ, ਕਿਉਂਕਿ 25 ਲੱਖ ਤੇ ਬਹੁਤ ਛੋਟੀ ਜਿਹੀ ਰਕਮ ਹੈਗੀ। ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਪ੍ਰਭੂ ਯਿਸੂ ਮਸੀਹ ਸਾਡਾ ਬਹੁਤ ਵੱਡਾ ਪਰਮੇਸ਼ਵਰ ਹੈ, ਜੋ ਜ਼ਮੀਨ ਅਸਮਾਨ ਦਾ ਮਾਲਕ। ਉਹ ਕਹਿੰਦਾ, ਸਵਰਗ 'ਚ ਮੈਂ ਬਹਿੰਦਾ ਵਾਂ, ਧਰਤੀ ਤੇ ਮੈਂ ਪੈਰ ਰੱਖਦਾ ਵਾਂ, ਤੇ 25 ਲੱਖ ਰੁਪਏ ਤੇ ਕੁਛ ਨਹੀਂ ਆ। ਕਿ ਪ੍ਰਭੂ ਨੇ ਮੇਰੀ ਲਾਈਫ ਨੂੰ ਚੇਂਜ ਕੀਤਾ। ਮੇਰੀ ਲਾਈਫ ਨਸ਼ਿਆਂ ਦੇ ਵਿੱਚ ਸੀ, ਬੁਰੀ ਸੰਗਤੀ ਦੇ ਵਿੱਚ ਸੀ, ਬਿਮਾਰੀਆਂ ਦੇ ਵਿੱਚ ਸੀ। ਪ੍ਰਭੂ ਨੇ ਮੈਨੂੰ ਚੇਂਜ ਕੀਤਾ, ਬਦਲਿਆ। ਅੱਜ ਇਹੀ ਪ੍ਰੇਮ ਜਿਹੜਾ ਹੈ ਪ੍ਰਭੂ ਯਿਸੂ ਮਸੀਹ ਜੋ ਦਿਖਾਇਆ ਮੇਰੇ ਲਈ, ਉਸੇ ਪ੍ਰੇਮ ਨੂੰ ਅਸੀਂ ਵੰਡ ਰਹੇ ਹਾਂ ਲੋਕਾਂ ਦੇ ਵਿੱਚ। ਅੰਮ੍ਰਿਤਸਰ ਇੱਕ ਇੱਦਾਂ ਦੀ ਸਿਟੀ ਆ ਕਿ ਜਿੱਥੇ ਸਾਰੇ ਧਰਮਾਂ ਦੇ ਲੋਕ ਰਹਿੰਦੇ ਆ ਔਰ ਇੱਕ ਹਿਸਟਰੀ, ਇਤਿਹਾਸਿਕ ਸਿਟੀ ਹੈਗੀ ਆ। ਔਰ ਇਹਦੇ ਵਿੱਚ ਅੱਜ ਕੀ ਕੀਤਾ ਕਿ ਲੰਗਰ ਲਗਾਏ ਗਏ ਅਲੱਗ-ਅਲੱਗ ਜਗ੍ਹਾ ਤੇ, ਜਿੱਦਾਂ ਅਲੱਗ-ਅਲੱਗ ਲੰਗਰ ਲਗਾਏ ਗਏ ਔਰ ਕਲਚਰ ਦਿਖਾਇਆ ਗਿਆ ਕਿ ਜਿੱਦਾਂ ਆਪਾਂ ਭੰਗੜਾ ਗਰੁੱਪ ਦੇਖਦੇ ਹਾਂ, ਕਿਉਂਕਿ ਲੋਕ ਕਹਿੰਦੇ ਆ ਕਿ ਇਹ ਗੋਰਿਆਂ ਦਾ ਗੁਰੂ ਆ। ਗੋਰਿਆਂ ਦਾ ਨਹੀਂ, ਅਸੀਂ ਸਾਰਾ ਕਲਚਰ ਜਿਹੜਾ ਆਪਣੇ ਸ਼ਹਿਰ ਦਾ ਵਾ, ਉਹ ਫੋਲੋ ਕਰ ਰਹੇ ਹਾਂ। ਭੰਗੜਾ ਗਰੁੱਪ ਇੱਥੇ ਆਏ, ਫੌਜੀ ਬੈਂਡ, ਊਂਠ, ਘੋੜੇ, ਹਨਾ, ਉਹ ਅਲੱਗ-ਅਲੱਗ ਝਾਕੀਆਂ ਸੀ ਨਾ, ਤੇ ਉਹ ਦਿਖਾ ਕੇ ਆਪਾਂ ਬਿਆਨ ਕਰ ਰਹੇ ਹਾਂ ਕਿ ਅਸੀਂ ਕੋਈ ਚੀਜ਼ ਨੂੰ ਚੇਂਜ ਨਹੀਂ ਕੀਤਾ, ਕਿ ਜੋ ਅੰਮ੍ਰਿਤਸਰ 'ਚ ਜੋ ਚੱਲ ਰਿਹਾ ਵਾ ਉਹੀ ਕਲਚਰ ਆ, ਲੇਕਿਨ ਲਾਈਫ ਜਿਹੜੀ ਆ ਉਹ ਸਾਡੀ ਚੇਂਜ ਹੋ ਚੁੱਕੀ ਆ। ਜੋ ਜੀਵਨ ਆ ਗਾਲ੍ਹਾਂ ਵਾਲਾ, ਉਹ ਚੇਂਜ ਹੋ ਚੁੱਕਾ, ਪਾਪ ਵਾਲੀ ਜ਼ਿੰਦਗੀ ਜਿਹੜੀ ਸੀ ਉਹ ਚੇਂਜ ਹੋ ਚੁੱਕੀ ਆ। ਕਿ ਪ੍ਰਭੂ ਨੇ ਸਾਡੇ ਨਾਲ ਪਿਆਰ ਕੀਤਾ ਵਾ, ਉਹੀ ਪਿਆਰ ਨੂੰ ਅਸੀਂ ਵੰਡ ਰਹੇ ਹਾਂ ਸਾਰੇ ਜਣੇ ਮਿਲ ਕੇ। ਜਿੰਨੇ ਵੀ ਸਾਡੇ ਪੋਲੀਟੀਕਲ ਲੀਡਰ ਨੇ, ਸਾਰੇ ਮੇਰੇ ਨਾਲ ਸਾਥ ਦੇ ਕੇ ਅਸੀਂ ਇਹੀ ਪ੍ਰਚਾਰ ਕਰਦੇ ਜਾ ਰਹੇ ਹਾਂ ਕਿ ਪ੍ਰਭੂ ਯਿਸੂ ਮਸੀਹ ਸ਼ਤਰੂਆਂ ਨਾਲ ਵੀ ਪਿਆਰ ਕਰਨਾ ਸਿਖਾਉਂਦਾ ਸਾਨੂੰ, ਔਰ ਅਸੀਂ ਉਹੀ ਵਚਨ ਨੂੰ ਅਸੀਂ ਵੰਡ ਰਹੇ ਹਾਂ। ਔਰ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਚਰਚ ਦੇ ਵਿੱਚ, ਇਬਨ ਕਲਾਂ ਦੇ ਵਿੱਚ, ਸਾਡੀ ਚਰਚ ਇਬਨ ਕਲਾਂ ਦੇ ਵਿੱਚ ਆ ਔਰ 25 ਨੂੰ ਬਹੁਤ ਵੱਡਾ ਇੱਕ ਮੀਟਿੰਗ ਹੋਣ ਜਾ ਰਹੀ ਆ। ਪਹਿਲੀ ਨੂੰ ਔਰ 25 ਤਰੀਕ ਨੂੰ, ਨਵੇਂ ਸਾਲ ਦੇ ਵਿੱਚ ਔਰ 25 ਤਰੀਕ ਨੂੰ ਇੱਕ ਬਹੁਤ ਵੱਡਾ ਉੱਥੇ ਮੀਟਿੰਗ ਆ, ਜਿਹਦੇ ਵਿੱਚ ਪ੍ਰਭੂ ਯਿਸੂ ਮਸੀਹ ਦਾ ਵਚਨ ਹੋਏਗਾ, ਅਲੱਗ-ਅਲੱਗ ਪਰਫਾਰਮੈਂਸ ਹੋਣਗੀਆਂ ਔਰ ਉਹਦੇ ਵਿੱਚ ਹੀ ਪ੍ਰਭੂ ਦਾ ਆਤਮਾ ਤੁਹਾਨੂੰ ਛੂਏਗਾ। ਜਿੱਦਾਂ ਪ੍ਰਭੂ ਨੇ ਮੇਰੀ ਜ਼ਿੰਦਗੀ ਨੂੰ ਚੇਂਜ ਕੀਤਾ, ਤੁਹਾਡੀ ਵੀ ਜ਼ਿੰਦਗੀਆਂ ਚੇਂਜ ਹੋਣਗੀਆਂ। ਇੱਕ ਵਾਰੀ ਜ਼ਰੂਰ ਆ ਕੇ ਦੇਖੋ ਤੁਸੀਂ ਚਰਚ ਦੇ ਵਿੱਚ, ਤੁਹਾਡੇ ਜੋ ਵੀ ਕੁਐਸਚਨ ਨੇ ਪਰਮੇਸ਼ਰ ਕਲੀਅਰ ਕਰੇਗਾ, ਉਹ ਤੁਹਾਨੂੰ ਬਲੈਸ ਕਰੇਗਾ, ਤੁਹਾਡੀ ਜ਼ਿੰਦਗੀ ਬਦਲ ਜਾਏਗੀ। ਧਰਮ ਚੇਂਜ ਨਹੀਂ ਹੋਏਗਾ, ਜੀਵਨ ਚੇਂਜ ਹੋਗਾ। ਸਭ ਨੂੰ ਜੈ ਮਸੀਹ ਕੀ, ਸਾਰਿਆਂ ਨੂੰ ਵੱਡੇ ਦਿਨ ਦੀਆਂ ਵਧਾਈਆਂ ਹੋਣ, ਨਵੇਂ ਸਾਲ ਦੀਆਂ ਮੁਬਾਰਕਾਂ ਹੋਣ। God bless you. ਜੈ ਮਸੀਹ। ਔਰ ਮੈਂ ਚੇਅਰ